2 ਦਸੰਬਰ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਫੈਸਲੇ ਹੋਏ, ਉਹ ਬੜੇ ਕਲੈਰਿਟੀ ਨਾਲ ਜਥੇਦਾਰ ਸਾਹਿਬ ਨੇ ਕਿਹਾ ਕਿ ਜਿਹੜੇ ਤੁਸੀਂ ਗੁਨਾਹ ਕੀਤੇ ਨੇ ਉਹ ਹਾਂ ਕਰ ਦਿਓ, ਦੂਜੇ ਨਾ ਕਰ ਦਿਓ। ਹਾਂ ਨਾ ਦੇ ਵਿੱਚ ਹੀ ਜਵਾਬ ਦੇਣਾ, ਇਹ ਨਹੀਂ ਹੈ ਕਿ ਆਪਾਂ ਹਿਸਟਰੀ ਦੱਸਣੀ ਜਾਂ ਕੁਛ, ਹਾਂ ਨਾ 'ਚ ਜਵਾਬ ਦੇ ਦਿਓ। ਕੱਲਾ ਕੱਲਾ ਮੁੱਦਾ ਉਹਨਾਂ ਨੇ ਪੁੱਛਿਆ ਕਿ ਮਾਫੀ ਹੋਈ, ਡੀਜੀਪੀ ਲਾਇਆ, ਕੱਲੀ ਕੱਲੀ ਗੱਲ ਉਹਨਾਂ ਨੇ ਬਾਈ ਨੇਮ ਕਹੀ, ਪਰ ਸਾਰੇ ਗੁਨਾਹ ਇਹਨਾਂ ਨੇ ਕਬੂਲ ਕੀਤੇ ਨੇ। ਕਬੂਲ ਤਾਂ ਕਰ ਲਏ, ਪਰ ਉਹ ਤੋਂ ਬਾਹਰ ਆ ਕੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ, ਮੁਕਤਸਰ ਸਾਹਿਬ ਜਾ ਕੇ ਉਹ ਕਹਿੰਦੇ ਅਸੀਂ ਤਾਂ ਐਵੇਂ ਮੰਨ ਗਏ ਸੀ, ਉੱਥੇ ਕੋਈ ਗੱਲ ਹੀ ਨਹੀਂ ਸੀ। ਜੇ ਐਵੇਂ ਮੰਨ ਗਏ ਸੀ ਤਾਂ ਇਹ ਵੀ ਦੱਸਣ ਫਿਰ ਡੀਜੀਪੀ ਕਿਹਨੇ ਲਾਇਆ ਸੀ, ਮਾਫੀ ਕਿਹਨੇ ਦਿੱਤੀ ਸੀ, ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਸੀ ਤਾਂ ਉਹ ਕਿਹਨੇ ਨਹੀਂ ਲੱਭੇ ਹਨ? ਕੋਈ ਨਾ ਕੋਈ ਤਾਂ ਬੰਦਾ ਰਿਸਪੌਂਸੀਬਲ ਹੋਊ ਨਾ। ਪਰ ਉਹ ਬਿਲਕੁਲ ਹੀ ਉਸ ਗੱਲ ਦੇ ਉੱਤੋਂ ਲੋਕਾਂ ਨੂੰ ਮੁੱਕਰ ਗਏ। ਜਿਹੜੀ ਡਿਊਟੀ ਬਣਦੀ ਸੀ, ਦੇਖੋ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਮਾਨ ਮਰਿਆਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੇ ਲਾਗੂ ਕਰਾਉਣੀ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਥੇ ਪੰਥ ਦੀ ਜ਼ਿੰਮੇਵਾਰੀ ਹੈ, ਉੱਥੇ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਇਹ ਵੀਡੀਓ ਚਲਾ ਦੇਣੇ ਜਿਹੜੀ ਉਹਨਾਂ ਨੇ ਬੋਲੀ ਹੈ। ਆਹ ਕਰ ਦਿਓ।
ਮਰਜ਼ੀ ਕਲੈਰਿਟੀ ਨਾਲ ਵੀਡੀਓ ਦੇਖ ਲਓ।
ਨਾਲੇ
ਸਿੰਘ ਸਾਹਿਬਾਂ ਨਾਲ ਹੀ ਚਲਾ ਦਿਓ।
ਇੱਕ ਤਾਂ ਜਿਹੜਾ ਫਸੀਲ ਤੋਂ ਫੈਸਲਾ ਹੋਇਆ, ਉਹਦੀ ਵੀ ਵੀਡੀਓ ਤੁਸੀਂ ਸੁਣ ਲਓ ਜਰਾ।
ਕੁਝ ਸੈਕਿੰਡਾਂ ਦੀ ਕਲਿੱਪ ਕੱਢੀ ਹੈ, ਤੁਸੀਂ ਆਪ ਫੜ ਲਿਓ, ਚਲਾ ਦਿਓ ਨਾ ਪਹਿਲਾਂ, ਹੁਣ ਫਿਰ ਚਲਾ ਦਿਓ।
ਹਾਂ, ਕਰ ਦਿਓ।
ਪਹਿਲਾਂ ਇੱਕ ਖੋਲ ਦਿਓ, ਫਿਰ ਦੂਜੀ ਖੁੱਲ ਜੂਗੀ ਨਾ। ਕਿਉਂ, ਦੂਜੀ ਖੋਲੋ ਪਹਿਲਾਂ। ਇੱਕ ਮਿੰਟ ਜੀ, ਪਹਿਲੀ ਕਰ ਦਿਓ।
ਆਵਾਜ਼ ਕਰ ਦਿਓ।
ਵਾਲੀ ਕਿੱਥੇ ਹੈ? ਹਾਂ, ਕਿਹੜੀ? ਤੇ ਰਹਿਣ ਦਿਓ ਤੁਸੀਂ, ਛੱਡੋ ਜੀ।
ਚਲੋ।
ਨਾਲ WhatsApp
ਤੁਹਾਨੂੰ ਸਾਰੀਆਂ ਭੇਜ ਦਾਂਗੇ ਤਿੰਨੇ। ਉਹ 'ਚ ਬੜਾ ਵੈਸੇ ਤਾਂ ਸੋਸ਼ਲ ਮੀਡੀਆ ਤੇ ਸਾਰੇ ਤੇ ਅਵੇਲੇਬਲ ਵੀ ਹੈਗੀਆਂ, ਪਰ ਅਸੀਂ ਤੁਹਾਨੂੰ ਫਾਰਵਰਡ ਵੀ ਕਰ ਦਾਂਗੇ। ਉਹ ਥੋੜ੍ਹੀ ਜਿਹੀ ਉਹਨੂੰ ਪ੍ਰੀਸਾਈਜ਼ ਅਸੀਂ ਬਣਾ ਕੇ ਉਹ ਲਾਈਆਂ ਨੇ।
ਉਹ ਤੋਂ ਬਾਹਰ ਆਉਣ ਸਾਰ ਹੀ ਇਹ ਮੁੱਕਰ ਗਏ। ਮੁੱਕਰੇ ਨਹੀਂ, ਜਿੰਨੇ ਸਿੰਘ ਸਾਹਿਬਾਨ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਕਮਨਾਮਾ ਕਿਹਦਾ ਚੱਲਦਾ ਹੈ, ਕੌਣ ਉਹਨਾਂ ਨੂੰ ਲਾਉਂਦਾ ਹੈ। ਇਹ ਕੋਈ ਕਿਸੇ ਨੂੰ ਦੱਸਣ ਵਾਲੀ ਗੱਲ ਨਹੀਂ, ਕੋਈ ਹੋਰ ਦੀ ਗੱਲ ਨਹੀਂ। ਜਦੋਂ ਇਹ ਹੁਕਮਨਾਮਾ ਹੋਇਆ, ਉਦੋਂ ਹਾਂ ਮੁੱਕ ਕਰਕੇ ਵੀ ਹਾਂ ਅਸੀਂ ਗੁਨਾਹ ਕੀਤੇ ਨੇ, ਉਹ ਤੋਂ ਬਾਅਦ ਮੁੱਕਰ ਗਏ। ਇੱਥੇ ਇਕੱਲੇ ਮੁੱਕਰੇ ਹੀ ਨਹੀਂ, ਉਹਦੇ ਨਾਲ ਹੀ 26 ਦਿਨ ਦੇ ਵਿੱਚ ਵਿੱਚ ਤਿੰਨੇ ਜਥੇਦਾਰ ਸਾਹਿਬ ਉਹਨਾਂ ਨੇ ਹਟਾਤੇ। ਜੋ ਤੌਰ ਤਰੀਕਾ ਵਰਤਿਆ, ਉਹ ਮੇਰਾ ਖਿਆਲ ਹੈ ਵੀ ਐਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਜਿਹੜੇ ਸਿੰਘ ਸਾਹਿਬਾਨ ਨੂੰ ਅਸੀਂ ਬਹੁਤ ਮਾਣ ਤੇ ਸਤਿਕਾਰ ਦਿੰਦੇ ਹਾਂ, ਸਿੱਖ ਕੌਮ ਦੇ ਵਿੱਚ ਸਭ ਤੋਂ ਉੱਪਰ ਅਸੀਂ ਜਥੇਦਾਰ ਸਾਹਿਬ ਨੂੰ ਮੰਨਦੇ ਹਾਂ, ਪਰ ਉਹਨਾਂ ਦੀ ਆਪਣਾ ਇੱਕ ਰਿਸ਼ਤੇਦਾਰ ਲਾ ਲਿਆ, ਜਿਹਦੇ ਕਰਕੇ ਹਰਿਆਣੇ ਦੀ ਕਮੇਟੀ ਬਣੀ ਹੈ। ਅਦਰਵਾਈਜ਼ ਤਾਂ ਸਾਰਾ ਹਰਿਆਣਾ ਕਹਿੰਦਾ ਸੀ ਵੀ ਇਹਦੀ ਬਜਾਏ ਤੇ ਸੀਨੀਅਰ ਮੀਤ ਪ੍ਰਧਾਨ ਕਿਸੇ ਹੋਰ ਨੂੰ ਬਣਾ ਦਿਓ। ਉਹ ਪਾ ਲਿਆ, ਦੂਜਾ ਫਰੀਦਕੋਟ ਦਾ ਪ੍ਰਧਾਨ ਪਾ ਲਿਆ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ, ਉਹਦੇ ਘਰੇ ਬੈਠ ਕੇ ਇਹਨਾਂ ਨੇ ਉਹਦੇ ਖਿਲਾਫ, ਗਿਆਨੀ ਹਰਪ੍ਰੀਤ ਦੇ ਖਿਲਾਫ ਲਿਖ ਲਿਆ ਜੀ ਆਹ ਹੋਇਆ, ਵਾਹ ਹੋਇਆ। ਹਾਲਾਂਕਿ ਉਹ ਸਾਰੀਆਂ ਇਨਕੁਆਇਰੀਆਂ ਪਹਿਲਾਂ ਹੋਈਆਂ ਵੀ ਸੀ, ਕਿਉਂਕਿ ਇਹਨਾਂ ਨੇ ਆਪ ਭਰਤੀ ਕੀਤਾ। ਇਹਨਾਂ ਨੇ ਪਹਿਲਾਂ ਸਿੰਘ ਸਾਹਿਬਾਨ ਮੁਕਤਸਰ ਸਾਹਿਬ ਲਾਏ, ਫਿਰ ਅਕਾਲ ਤਖਤ ਸਾਹਿਬ ਦੇ ਲਾਏ, ਕਿੰਨੀਆਂ ਪੋਸਟਾਂ ਦੇ ਉੱਤੇ ਰਹੇ ਨੇ ਔਰ ਕਿੰਨੇ ਸਾਲ ਹੋ ਗਏ। ਪਰ ਕਿਉਂਕਿ ਉਹ ਹੁਕਮਨਾਮਾ ਜਾਰੀ ਹੋਇਆ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਬੜਾ ਵੱਡਾ ਮੈਸੇਜ ਵਗ ਗਿਆ ਸੀਗਾ ਕਿ ਇੱਕ ਸਿੱਖਾਂ ਕੋਲ ਕਹਿ ਦਈਏ, ਪੰਥ ਕੋਲ ਕਹਿ ਦਈਏ, ਇਹੋ ਜਿਹਾ ਤਖਤ ਹੈ ਜਿਹੜਾ ਪਰਮਾਤਮਾ ਤਖਤ ਮੰਨ ਕੇ ਲੋਕ ਉੱਥੇ ਦਾ ਹੁਕਮ ਮੰਨਦੇ ਨੇ। ਕੋਈ ਕਿੰਨਾ ਵੱਡਾ ਬੰਦਾ ਹੋਵੇ, ਕਿੰਨਾ ਛੋਟਾ ਬੰਦਾ ਹੋਵੇ, ਉੱਥੇ ਆ ਕੇ ਨਤਮਸਤਕ ਹੁੰਦਾ, ਉਹ ਹੁਕਮ ਨੂੰ ਇਨਮਿਨ ਮੰਨਦਾ। ਉਹਦੀ ਸਭ ਤੋਂ ਵੱਡੀ ਡਿਊਟੀ ਸ਼੍ਰੋਮਣੀ ਕਮੇਟੀ ਦੀ ਤੇ ਅਕਾਲੀ ਦਲ ਦੀ ਬਣਦੀ ਹੈ, ਪਰ ਦੋਨੇ ਹੀ ਭਗੌੜੇ ਹੋ ਗਏ ਉਸ ਗੱਲ ਤੋਂ, ਦੋ ਹੀ ਉਹਨੂੰ ਮੰਨਣ ਤੋਂ ਮੁੱਕਰ ਗਏ। ਗਿਆਨੀ ਹਰਪ੍ਰੀਤ ਨੂੰ ਹਟਾਉਣ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਨੂੰ 26 ਦਿਨ ਦੇ ਵਿੱਚ ਵਿੱਚ ਤਿੰਨੇ ਜਥੇਦਾਰ ਸਾਹਿਬ ਨੂੰ ਘਰੇ ਬਿਠਾਤਾ। ਤੇ ਅਖੀਰ ਨੂੰ ਹੁਣ ਜਿਹੜਾ ਕੁਝ ਹੋ ਰਿਹਾ ਹੈ ਉਹ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਵੇਂ ਜਥੇਦਾਰ ਸਾਹਿਬ ਕਿੱਥੋਂ ਆ ਕੇ ਲੱਗੇ, ਕਿੱਥੇ ਹੋਏ, ਉਹਨਾਂ ਦੀ ਕਿਰਦਾਰ ਕੁਸ਼ੀ ਕਿੰਨੀ ਕੀਤੀ ਕਿ ਜੇ ਸਿਕਿਉਰਿਟੀ ਲੈ ਲਈ, ਸਿਕਿਉਰਿਟੀ ਕਿਹਨੇ ਲਾਈ ਸੀ? ਸਿਕਿਉਰਿਟੀ ਤਾਂ ਇਹਨਾਂ ਨੇ ਆਪ ਲਾਈ ਸੀਗੀ। ਇਹਨਾਂ ਕੋਲ ਵੀ ਸਿਕਿਉਰਿਟੀ ਹੈਗੀ, ਵੱਡੇ ਬਾਦਲ ਸਾਹਿਬ ਕੋਈ ਕੀ ਉਹ ਵੀ ਸੈਂਟਰ ਦੇ ਫਿਰ ਉਹ ਨੁਮਾਇੰਦੇ ਸੀ। ਜਾਂ ਜੇ ਇਕੱਲੇ ਸਿਕਿਉਰਿਟੀ ਦੀ ਗੱਲ ਹੋਵੇ ਫਿਰ ਤਾਂ ਇਹਨਾਂ ਨੇ ਆਪ ਸਿਕਿਉਰਿਟੀ ਲਾਈ ਹੈ ਤੇ ਆਪ ਉਹ ਕੀਤੀ ਹੈ। ਪਰ ਕਹਿਣ ਦੇ ਗੱਲ ਕੀ ਹੈ ਕਿ ਸਾਡੇ ਤੇ ਹੁਕਮਨਾਮਾ ਜਾਰੀ ਕਿਉਂ ਹੋ ਗਿਆ, ਸਾਤੋਂ ਰਜਾਈਨ ਕਿਉਂ ਲੈ ਲਿਆ, ਕਿਉਂ ਮੰਗ ਲਿਆ? ਇਹ ਜਿਹੜਾ ਉਹਨਾਂ ਨੇ ਫੈਸਲੇ ਕੀਤੇ ਨੇ, ਇਹ ਉਹਨਾਂ ਨੇ ਲੋਕਾਂ ਦੇ ਮੁਤਾਬਕ ਕੀਤੇ ਨੇ। ਲੋਕ ਉਹਨਾਂ ਕੋਲ ਜਾਂਦੇ ਰਹੇ ਨੇ, ਲੋਕ ਕਹਿੰਦੇ ਰਹੇ ਨੇ ਕਿ ਜੀ ਇਹ ਤੋਂ ਬਿਨਾਂ ਗੱਲ ਬਣਨੀ ਨਹੀਂ। ਸੋ ਜੇ ਕਿਤੇ ਇਹ ਫੈਸਲਾ ਮੰਨਿਆ ਹੁੰਦਾ ਸ਼ਾਇਦ ਪੰਥ ਮਾਫ ਵੀ ਕਰ ਦਿੰਦਾ। ਇਹਨਾਂ ਨੇ ਤਾਂ ਮਤਲਬ ਪੂਰੀ ਬਦਲੇ ਦੀ ਭਾਵਨਾ, ਜਿਵੇਂ ਕਹਿੰਦੇ ਵੀ ਕੋਈ ਦੁਸ਼ਮਣੀ ਕੱਢਣੀ ਹੁੰਦੀ ਹੈ, ਉਸ ਤਰ੍ਹਾਂ ਕੀਤਾ। ਫਿਰ ਇਹਨਾਂ ਜਥੇਦਾਰ ਸਾਹਿਬ ਨੂੰ ਲਾਉਣ ਦੇ ਲਈ 47 ਮੈਂਬਰਾਂ ਨੇ ਸਾਈਨ ਕਰਕੇ ਦਿੱਤੇ ਕਿ ਮਤਾ ਲੈ ਕੇ ਆਓ ਕਿ ਵੀ ਅਸੀਂ ਇਹ ਸਿੰਘ ਸਭਾ ਨੂੰ ਦੁਬਾਰੇ ਲਾਉਣਾ। ਉਹ ਤੋਂ ਹੀ ਮੁੱਕਰ ਗਏ, ਮਤਾ ਹੀ ਨਹੀਂ ਲਿਆਂਦਾ, ਇਜਲਾਸ ਦੇ ਵਿੱਚ ਲਿਆਂਦੇ ਨੇ। ਹਾਲਾਂਕਿ ਉਹਨਾਂ ਨੇ ਤਾਂ ਇਹਨਾਂ ਦੀ ਰਿਸਪੈਕਟ ਕੀਤੀ ਕਿ ਬਜਟ ਪਾਸ ਕਰ ਲਓ, ਬਾਅਦ 'ਚ ਕਰ ਲਿਓ। ਜੇ ਉਹ ਅੜ ਜਾਂਦੇ ਕਿ ਅਸੀਂ ਬਜਟ ਪਾਸ ਉਦੋਂ ਹੋਣ ਦੇਵਾਂਗੇ ਜਦੋਂ ਤੁਸੀਂ ਆਹ ਮਤਾ ਲੈ ਕੇ ਆਓਗੇ, ਪਰ ਉਹ ਵਿਸ਼ਵਾਸ ਕਰ ਗਏ। ਵਿਸ਼ਵਾਸ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉਹ ਤੋਂ ਮੁੱਕਰੀ ਗਏ ਨੇ। ਸੋ ਇਹ ਇਹਨਾਂ ਦੀ ਗੱਲ ਹੈ, ਇਹਨਾਂ ਨੂੰ ਸਿਰਫ ਆਪਣੀ ਪ੍ਰਧਾਨਗੀ ਤੋਂ ਬਿਨਾਂ ਹੋਰ ਕੋਈ ਗੱਲ ਦਿਖਦੀ ਨਹੀਂ ਹੈ ਕਿ ਵੀ ਸਾਡੀ ਤਾਂ ਪ੍ਰਧਾਨਗੀ ਕਾਇਮ ਹੋਣੀ ਚਾਹੀਦੀ ਹੈ। ਅਸੀਂ ਪਹਿਲਾਂ ਵੀ ਗੱਲਾਂ ਕਰਦੇ ਰਹੇ ਹਾਂ, ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਲੋਕ ਨਹੀਂ ਚਾਹੁੰਦੇ ਹਨ ਆਪਾਂ ਨੂੰ, ਲੋਕ ਚਾਹੁੰਦੇ ਨੇ ਕਿ ਵੀ ਆਪਾਂ ਹਟ ਕੇ ਘਰੇ ਬੈਠ ਜਾਈਏ। ਝੁੰਦਾ ਕਮੇਟੀ ਬਣਾਈ, ਉਹਨੇ ਵੀ ਇਹ ਰਿਪੋਰਟ ਸੀ, ਉਹ ਵੀ ਅੱਜ ਤੱਕ ਲਾਗੂ ਨਹੀਂ ਕੀਤੀ। ਲਾਗੂ ਕੀ ਲੋਕਾਂ 'ਚ ਤੁਹਾਡੇ ਕੋਲ ਵੀ ਨਹੀਂ ਆਈ ਉਹ।
ਸੋ ਇਹ ਬੜੀ ਵੱਡੀ ਗੱਲ ਹੈ। ਫਿਰ ਇੱਥੇ ਹੀ ਬਸ ਨਹੀਂ, ਜਦੋਂ ਹੁਣ ਸੁਖਬੀਰ ਪ੍ਰਧਾਨ ਬਣ ਗਿਆ, ਉਦੋਂ ਤੁਸੀਂ ਦੇਖ ਹੀ ਰਹੇ ਹੋ ਕੀ ਕਹਿਣਾ ਸ਼ੁਰੂ ਕਰਤਾ। ਜੇ ਹਟਾਈ ਦਿੱਤੇ ਸੀ, ਉਹ ਤਾਂ ਘਰ ਬੈਠੇ ਸੀ ਕਿ ਹੁਣ ਕੋਈ ਕਰ ਨਹੀਂ ਸੀ ਰਹੇ। ਉਹਨਾਂ ਤੇ ਵੀ ਮਤਲਬ ਇਹੋ ਜਿਹੇ ਕਿ ਵੀ ਜਿਹੜੇ ਸਾਡੇ ਤਖਤ ਨੇ, ਉਹ ਵੀ ਦਿੱਲੀ ਚਲਾ ਰਹੀ ਹੈ, ਦਿੱਲੀਆਂ ਦੇ ਕੰਟਰੋਲ 'ਚ ਨੇ ਉਹ। ਇਹ ਮੈਂ ਕਹਿੰਦਾ ਵੀ ਕਿੱਡੀ ਪਾਪ ਵਾਲੀ ਗੱਲ ਹੈ ਕਿ ਤੁਹਾਡੀ ਤਾਂ ਜ਼ਿੰਮੇਵਾਰੀ ਬਣਦੀ ਸੀ ਕਿ ਤਖਤਾਂ ਦੇ ਨਾਲ ਖੜ੍ਹਨਾ, ਸਿੰਘ ਸਾਹਿਬਾਨ ਦੇ ਨਾਲ ਖੜ੍ਹਨਾ, ਤੁਸੀਂ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰਤੀ ਉਹਨਾਂ ਦੀ। ਸੋ ਜਿੰਨਾ ਇਹਨਾਂ ਨੂੰ ਨਿੰਦੀਏ, ਜਿੰਨਾ ਇਹਨਾਂ ਦਾ ਉਹ ਕਰੀਏ, ਓਨਾ ਥੋੜ੍ਹਾ ਹੈ। ਇਹਨਾਂ ਨੇ ਜਦੋਂ ਸਿੰਘ ਸਾਹਿਬਾਨ ਨੂੰ ਆਪਣੇ ਘਰ ਬੁਲਾਇਆ, ਸੌਦੇ ਸਾਧ ਨੂੰ ਮਾਫੀ ਦਿੱਤੀ, ਉਹ ਸਾਰੀਆਂ ਗੱਲਾਂ ਤੁਸੀਂ ਦੇਖੀ ਨੇ, ਪ੍ਰੈਸ ਦੇ ਵਿੱਚ ਆਈਆਂ ਨੇ। ਸਿੰਘ ਸਾਹਿਬਾਨ ਨੇ ਦੱਸਿਆ ਵੀ ਸਾਨੂੰ ਕਿੱਥੇ ਬੁਲਾਇਆ। ਅਸੀਂ ਤਾਂ ਕਿਹਾ ਸੀ ਕਿ ਵੀ ਬਾਦਲ ਸਾਹਿਬ, ਤੁਸੀਂ ਤਾਂ ਸਾਨੂੰ ਤਲਬ ਕੀਤਾ ਹੋਇਆ ਇੱਥੇ, ਜੇ ਤੁਸੀਂ ਕੋਈ ਕੰਮ ਹੋਵੇ ਵੀ ਤੁਸੀਂ ਸਾਡੇ ਕੋਲ ਆ ਜਾਓ, ਕਿਉਂਕਿ ਸਿੱਖ ਪੰਥ ਦੇ ਵਿੱਚ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਸੀਂ ਸੁਪਰੀਮ ਮੰਨਦੇ ਹਾਂ। ਉਹਨਾਂ ਨੂੰ ਕੋਈ ਬੰਦਾ ਬੁਲਾ ਨਹੀਂ ਸਕਦਾ, ਬੁਲਾ ਕੇ ਨਹੀਂ ਕੋਈ ਡਾਇਰੈਕਸ਼ਨ ਦੇ ਸਕਦਾ। ਪਰ ਇਹਨਾਂ ਨੇ ਉਹ ਡਾਇਰੈਕਸ਼ਨ ਦੇਣੀ ਸ਼ੁਰੂ ਕਰਤੀ ਕਿ ਵੀ ਨਹੀਂ, ਮਾਫੀ ਦੇਣੀ ਹੈ। ਫਿਰ ਉਹ ਚਿੱਠੀ ਜਿਹੜੀ ਸੀਗੀ ਉਹ ਹਿੰਦੀ ਸੀ, ਉਹਦੀ ਟਰਾਂਸਲੇਟ ਕਰਤੀ। ਤੁਹਾਨੂੰ ਇਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗੀ ਨਹੀਂ। ਸੋ ਸਾਰਾ ਕੁਝ ਇਹਨਾਂ ਨੇ ਕਿਹੜੇ ਲਾਲਚ ਵਸ ਕੀਤਾ ਹੈ, ਕਿਉਂ ਕੀਤਾ ਹੈ, ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਔਰ ਜਿਹੜੀ ਇਹ ਪਿਕਚਰ ਚਲਾਉਣ ਖਾਤਰ ਜਿੰਨੀ ਸਿਕਿਉਰਿਟੀ ਦਿੱਤੀ ਹੈ, ਉਧਰੋਂ ਧਰਨਾ ਚੱਲਦਾ ਸੀ ਜ਼ਿਮੀਂਦਾਰਾਂ ਦਾ, ਉਹਨਾਂ ਤੇ ਡਾਂਗ ਵਰਸਾਈ, ਇੱਧਰ ਸਿਕਿਉਰਿਟੀ ਦਿੱਤੀ, ਸਿਨੇਮਾ ਤੇ ਸਿਕਿਉਰਿਟੀ ਦਿੱਤੀ। ਸੋ ਜੇ ਕੱਲੀ ਕੱਲੀ ਗੱਲ ਫਰੋਲਣ ਲੱਗ ਜਾਈਏ, ਕੀ ਲਾਲਚ ਸੀ, ਕੀ ਸੀ, ਇਹ ਤਾਂ ਪਰਮਾਤਮਾ ਨੂੰ ਪਤਾ ਹੈ। ਪਰ ਇੰਨਾ ਕੁਝ ਮੇਰਾ ਖਿਆਲ ਹੈ ਵੀ ਮੇਰੀ ਵੀ 70-75 ਸਾਲ ਦੀ ਉਮਰ ਹੋ ਗਈ, ਮੈਂ ਆਪਣੀ ਜ਼ਿੰਦਗੀ ਨਹੀਂ ਦੇਖਿਆ, ਤੇ ਤੁਸੀਂ ਤਾਂ ਦੇਖਿਆ ਹੀ ਕੀ ਹੋਣਾ, ਤੁਸੀਂ ਤਾਂ ਸਾਰੇ ਮੇਰੇ ਤੋਂ ਛੋਟੇ ਹੋਵੋਗੇ ਸਾਰੇ। ਔਰ ਮਤਲਬ ਇੰਨਾ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਦੇ ਹੋਇਆ ਨਹੀਂ, ਕਿਸੇ ਹੋਰ ਨੇ ਵੀ ਨਹੀਂ ਕੀਤਾ। ਇੱਕ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਪੰਥ ਦੀ ਗੱਲ ਕਰਦੇ ਹਾਂ, ਕਿਸੇ ਹੋਰ ਨੇ ਵੀ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ ਖਿਲਾਵਟ ਕੀਤੀ ਜਿਹਨੇ ਇਹਨਾਂ ਨੇ ਕੀਤੀ ਹੈ।